ਲਓ ਜੀ, ਅਸੀਂ ਪਹੁੰਚ ਗਏ ਇਟਾਰਸੀ, ਇਟਾਰਸੀ ਪਹੁੰਚ ਗਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਰਿਹਾ ਸਫ਼ਰ ਭਾਈ ਜੋਰਾਂ ਸ਼ੋਰਾਂ ਦੇ। ਸਟੇਸ਼ਨ ਉੱਪਰ ਰੁਕੀ ਤੀ ਟ੍ਰੇਨ, ਰੁਕੀ ਪਰ ਇੱਕ ਅੱਧਾ ਹੀ ਮਿੰਟ ਆ, ਜਦੇ ਤੱਕ ਜਦੋਂ ਤੱਕ ਨੀਚੇ ਆਉਣ ਲੱਗੇ ਉਦੋਂ ਹੀ ਚੱਲ ਗਈ। ਹੈਂ, ਤੇ ਇੱਧਰ ਦਾ ਜ਼ਿਆਦਾ ਬਾਈ ਪ੍ਰਵਾਸੀ ਹੋ ਆ ਸਾਰੇ ਹੀ, ਮੈਨੂੰ ਲੱਗਦਾ ਆਪਣਾ ਬੰਦਾ ਤਾਂ ਕੋਈ ਦੇਖਦਾ ਨਹੀਂ ਹੈ। ਹੂੰ ਮੈਟਰੋ ਦਾ ਸਫ਼ਰ ਕਰਿਆ ਬਾਈ, ਆਹਾ ਹਾ ਨਜ਼ਾਰਾ ਆ ਗਿਆ। ਉਹ ਤਾਂ ਅੱਖ ਦੇ ਝਮੱਕੇ ਨਾਲ ਸਪੀਡ ਫੜਦੀ ਆ ਮੈਟਰੋ ਤਾਂ, ਅੱਖ ਦੇ ਝਮੱਕੇ ਨਾਲ। ਇਹ ਤਾਂ ਚਲੋ ਬਹੁਤ ਹੌਲੀ ਆ ਉਹਦੇ ਨਾਲੋਂ। ਚਲੋ ਠੀਕ ਹੈ, ਫਿਰ ਵੀ ਸਿਰੇ ਲਾ ਦੇਣੇ ਨੇ। ਚੱਲ ਰਿਹਾ ਸਿਸਟਮ ਇਟਾਰਸੀ। ਲਓ ਜੀ ਭਾਈ, ਪਹੁੰਚ ਗਏ ਅਸੀਂ ਬਾਨਾਪੁਰਾ। ਠੀਕ ਹੈ ਜੀ, ਰੇਲਵੇ ਸਟੇਸ਼ਨ ਨਵਾਂ ਬਣਿਆ। ਹਾਂ, ਪਤਾ ਨਹੀਂ ਇਹਨੂੰ ਪੇਂਟ ਹੋ ਰਿਹਾ ਏ। ਇੱਧਰ ਦਾ ਪੁਰਾਣਾ ਹੀ ਹੈ, ਆਹ ਨਵਾਂ ਜੁੜਿਆ ਸਾਰਾ ਮੈਨੂੰ ਲੱਗਦਾ। ਤੇ ਸਟੇਸ਼ਨ ਬਹੁਤ ਬੜਾ, ਪਰ ਰਸ਼ ਉਰੇ ਘੱਟੇ ਆ, ਹੈਨਾ। ਕਿ ਇੱਧਰ ਵੀ ਪਟਰੀ ਹੈਗੀ ਆ। ਸੋ ਚੱਲ ਰਹੇ ਆ ਭਾਈ ਹੌਲੀ ਹੌਲੀ, ਕਦਮ ਕਦਮ, ਹਨਾ। ਛੇ ਸੱਤ ਘੰਟੇ ਲੇਟ ਆ ਟ੍ਰੇਨ ਸਾਡੀ। ਤੇ ਜੈਸਮੀਨ ਵੀ ਭਾਈ ਦੇਖਦੀ ਆ। ਹਾਂਜੀ,
ਸਿੱਧੀਆਂ ਸਿੱਧੀਆਂ ਕਰ ਰਹੇ, ਲੱਤਾਂ ਸਿੱਧੀਆਂ ਕਰ ਰਹੇ ਆ, ਬੈਠ ਕੇ ਵੀ ਥੱਕ ਗਏ, ਪੈ ਕੇ ਵੀ ਥੱਕ ਗਏ।
ਥੱਕ ਗਏ ਹਨਾ, ਬਿਲਕੁਲ।
ਸਫ਼ਰ ਕਰਨਾ ਕਿਤੇ ਔਖਾ ਆ।
ਹੁਣ ਮੰਨ ਲਾ ਚੌਵੀ ਘੰਟੇ ਹੋ ਚੱਲੇ ਆਪਾਂ ਨੂੰ ਟ੍ਰੇਨ 'ਚ, ਹਨਾ। ਚੌਵੀ ਘੰਟੇ ਹੀ ਹੋ ਜਾਣੇ ਇੱਕ ਦੋ ਘੰਟਿਆਂ ਤੱਕ, ਦੋ ਤਿੰਨ ਘੰਟਿਆਂ ਤੱਕ।
ਹਾਂ,
ਚੌਵੀ ਘੰਟਿਆਂ ਦਾ ਸਫ਼ਰ ਹੋ ਗਿਆ, ਹਜੇ ਵੀ ਦਸ ਬਾਰਾਂ ਘੰਟੇ ਹੋਰ ਲੱਗ ਜਾਣੇ।
ਜਹਾਜ਼ 'ਚ ਦੋ ਘੰਟੇ
ਫਿਰ ਜਹਾਜ਼ ਦਾ ਜਹਾਜ਼,
ਗੱਲ ਹੈ। ਮੈਂ ਵੈਸੇ ਤੁਹਾਨੂੰ ਦੱਸਦੀ ਵੀ ਜਹਾਜ਼ 'ਚ ਦੋ ਘੰਟੇ।
ਮੈਨੂੰ ਤਾਂ ਜਿੱਥੇ ਤੱਕ ਪਤਾ ਲੱਗਿਆ ਕਹਿੰਦੇ ਸ਼ਿਮਲੇ ਨੂੰ ਵੀ ਜਹਾਜ਼ ਜਹਾਜ਼ ਜਾਣ ਲੱਗ ਗਿਆ ਚੰਡੀਗੜ੍ਹ ਤੇ। ਜੈਸਮੀਨ, ਪੰਦਰਾਂ ਮਿੰਟ 'ਚ ਪਹੁੰਚਾ ਦਿੰਦਾ ਕਹਿੰਦੇ ਚੰਡੀਗੜ੍ਹ ਤੇ, ਪੰਦਰਾਂ ਮਿੰਟ ਹੈਲੀਕਾਪਟਰ ਜਾਂਦਾ, ਪੰਦਰਾਂ ਮਿੰਟ 'ਚ ਪਹੁੰਚਾ ਦਿੰਦਾ ਕਹਿੰਦੇ।
ਚਲੋ ਚੱਲੀਏ। ਦਿੱਲੀ ਤੇ ਜਾਣਾ ਪੈਂਦਾ? ਅੱਛਾ, ਫੇਰ ਠੀਕ ਆ। ਹੈਲੀਕਾਪਟਰ ਜਾਏ ਆਉਂਗੇ, ਪਾਪਾ ਜੀ ਨੂੰ ਲੈ ਕੇ ਜਾਉਂਗੇ। ਮੇਰੇ ਪਾਪਾ ਜੀ ਨੂੰ ਲੈ ਕੇ ਜਾਣ ਨੂੰ ਦਿਲ ਕਰਦਾ।
ਬਾਕੀ ਹੁਣ ਹੁਣ ਅਗਲੀ ਵਾਰੀ ਪਾਪਾ ਜੀ ਨੂੰ ਘੁਮਾਉਣਾ ਜਹਾਜ਼ 'ਚ।
ਹਾਂ, ਇਸ ਵਾਰੀ ਸ਼ਾਮ ਨੂੰ ਪਾਪਾ ਨੇ ਕਰ ਦੇਣੀਆਂ ਟਿਕਟਾਂ ਹੈਲੀਕਾਪਟਰ ਦੀਆਂ।
ਸੋ
ਨਹੀਂ, ਹੈਲੀਕਾਪਟਰ ਦੀ ਕਹਾਂਗੇ ਤੇ ਪਲੇਨ ਦੀਆਂ।
ਪਲੇਨ ਦੀਆਂ ਜਾਂਦੇ ਹੋਏ ਦੀਆਂ ਹਨਾ। ਉਹ ਟੋਪੀ ਤੇਰੀ ਪਈ ਆ ਹੋਰ ਇਹਨਾਂ ਚਕਾ।
ਹਾਂ, ਮੈਂ ਹੀ ਰੱਖੀ ਆ, ਗਿਰ ਨਾ ਜਾਵੇ ਥੱਲੇ।
ਠੀਕ ਆ।
ਉਹ ਅੰਦਰ ਗਰਮੀ, ਅੰਦਰ ਠੰਡ ਲੱਗਦੀ, ਏਸੀ ਲਾਇਆ ਵਾ, ਇੱਥੇ ਗਰਮੀ ਲੱਗਦੀ ਆ।
ਹਾਂ, ਅੰਦਰ ਤਾਂ ਇਹਨਾਂ ਨੇ ਹੁਣ ਲਾਇਆ ਨਾ ਏਸੀ ਥੋੜਾ ਜਿਹਾ, ਅੰਦਰ ਨਹੀਂ ਤਾਂ ਹੋ ਗਈ ਦੀ ਗਰਮੀ ਜੀ।
ਤੇ ਗਰਮੀ ਆ ਭਾਈ।
ਤੇ ਬਾਕੀ ਭਾਈ ਪੰਜ ਸੱਤ ਮਿੰਟ ਖੜਦੀ ਹਰੇਕ ਸਟੇਸ਼ਨ ਤੇ, ਹੁਣ ਤੁਰਨੇ ਵਾਲੀ ਹੋ ਆ। ਤੇ ਚੱਲਦੇ ਆ ਫਿਰ ਹੁਣ, ਮਹਾਰਾਜ ਰੱਖੇ ਸੁੱਖ, ਤੜਕੇ ਤੜਕੇ ਦਰਸ਼ਨ ਕਰਾਂਗੇ ਗੁਰੂ ਮਹਾਰਾਜ ਦੇ ਜਾ ਕੇ। ਉਧਰੋਂ ਹੁਣ ਉਤਰੇ ਥੋੜੇ ਜਿਹੇ ਮੈਂਬਰ ਲੋਕ, ਪਹਿਲਾਂ ਤਾਂ ਬਿਲਕੁਲ ਖਾਲੀ ਦਾ ਜੀ ਅੱਡਾ ਇਹ। ਤੂੰ ਥੱਲੇ ਨਾ ਉਤਰ ਬਾਬਾ,
ਮੈਨੂੰ ਇਹ ਡਰਾਈ ਜਾਂਦੇ ਆ ਜੀ,
ਮੈਂ ਤੈਨੂੰ ਕਹੀ ਜਾਂਦਾ।
ਇਹ ਮੈਨੂੰ ਡਰਾਈ ਜਾਂਦੇ ਆ ਜੀ, ਕਹਿੰਦੇ ਤੈਨੂੰ ਟ੍ਰੇਨ ਨੇ ਛੱਡ ਕੇ ਚੱਲ ਜਾਣਾ ਜੀ। ਮੈਨੂੰ ਇੱਕ ਵਾਰੀ ਛੱਡ ਕੇ ਜਾ ਨਹੀਂ ਚੁੱਕੀ ਟ੍ਰੇਨ, ਮੈਂ ਚੜ ਗਈ ਸੀਗੀ ਤੇ ਹੁਣ ਵੀ ਮੈਂ ਇੰਨਾ ਕਹਿ ਕੇ ਮੈਨੂੰ ਪਤਾ ਲੱਗ ਗਿਆ ਜਦ ਇਹਦੀ ਵਿਸਲ ਵੱਜਦੀ ਤਾਂ ਇਹਦਾ ਮਤਲਬ ਇਹਨੇ ਤੁਰਨਾ ਹੈ, ਫਟਾਫਟ ਚੜ ਜਾਓ ਉਹਦੇ ਪਰ ਚੁੱਪ ਕਰਕੇ।
ਹਾਂ, ਮੈਨੂੰ ਡਰ ਲੱਗੀ।
ਜੇ ਤੁਸੀਂ ਮੈਂ ਜੇ ਰਹਿ ਵੀ ਗਈ ਤੇ ਮੈਂ ਤੁਹਾਨੂੰ ਇੰਨੀ ਗੱਲ ਕਰਨੀ, ਮੈਂ ਪਹੁੰਚ ਜੂਗੀ ਹਜ਼ੂਰ ਸਾਹਿਬ। ਜੇ ਕੱਲ ਨੂੰ ਸ਼ਾਮ ਤੱਕ ਪਹੁੰਚੇ, ਤੁਸੀਂ ਕੱਲ ਨੂੰ ਸਵੇਰੇ ਪਹੁੰਚਣਾ।
ਉਹ ਤਾਂ ਚੱਲ ਠੀਕ ਹੁੰਦਾ।
ਹਾਂ,
ਹੁਣ ਉਰੇ ਵਾਲੇ ਲੋਕ ਨਹੀਂ, ਆਪਾਂ ਸਾਰਿਆਂ ਨੂੰ ਨਹੀਂ, ਚੰਗੇ ਵੀ ਹੁੰਦੇ ਆ ਵਿੱਚ ਵਿੱਚ। ਹੁਣ ਆਪਣੇ ਡੱਬੇ ਵਿੱਚ ਜਿੰਨੇ ਵੀ ਆਪਾਂ ਨੂੰ ਲੋਕ ਮਿਲੇ ਵੀ ਸਾਰੇ ਵਧੀਆ, ਪਰ ਸਾਰੇ ਪੰਜੇ ਉਂਗਲਾਂ ਕਹਿੰਦੇ ਹੁੰਦੇ ਇੱਕ ਬਰਾਬਰ ਨਹੀਂ ਹੁੰਦੀਆਂ।
ਕਿਸੇ ਦੇ ਮਨ 'ਚ ਕੀ ਗੱਲ ਚੱਲਦੀ।
ਹਾਂ, ਇਹ ਗੱਲ ਹੈ। ਸੋ ਹਾਲਾਤ ਮਾੜੇ ਹੁੰਦੇ ਆ ਭਾਈ, ਬੰਦਾ ਨਹੀਂ ਮਾੜਾ ਹੁੰਦਾ। ਤੇ
ਸ਼ੁਰੂ ਤੇ ਆਏ ਹੁੰਦਾ ਹੁੰਦਾ ਤਾਂ ਇਹ ਡੱਬੇ 'ਚ ਏਸੀ ਵਾਲਾ, ਇਹਦੇ 'ਚ ਬੈਠਣਾ ਹੈ, ਇਹਦੇ 'ਚ ਬੈਠਣਾ ਹੈ, ਇਹਦੇ 'ਚ ਬੈਠਣਾ, ਬੈਠ ਕੇ ਵੀ ਦੇਖ ਲਿਆ।
ਹਾਂ, ਬੈਠ ਲਈ ਭਾਈ ਏਸੀ ਵਾਲੇ ਡੱਬਿਆਂ 'ਚ ਵੀ, ਤੇ ਪਰ ਏਸੀ ਵਾਲੇ ਡੱਬੇ ਵੀ ਕੁਛ
ਜ਼ੂਮ ਕਰੋ, ਨਮਾਜ਼ ਪੜ੍ਹਦੇ ਆ ਉਹਦੇ।
ਹਾਂ ਤਾਂ ਹੀ ਉਤਰੇ ਆ ਉਹ, ਨਮਾਜ਼ ਪੜ੍ਹਨੇ ਉਤਰੇ ਆ ਮੁਸਲਮਾਨ ਅਮੀਰ ਭਾਈ ਜਿੰਨੇ ਵੀ ਆ, ਨਮਾਜ਼ ਪੜ੍ਹਨ ਉਤਰੇ ਆ।
ਵਧੀਆ ਇਹਨਾਂ ਨੇ ਰੋਕੀ ਆ।
ਬਹੁਤ ਨਹੀਂ, ਬਹੁਤ ਵਧੀਆ ਗੱਲ ਹੈ। ਇਹਨਾਂ ਦਾ ਟਾਈਮ ਹੋਇਆ ਵਾ ਤਾਂ ਹੁਣ ਨਮਾਜ਼ ਦਾ।
ਹਾਂ ਵੀ ਗੱਲ
ਬਹੁਤ ਪੱਕੇ ਹੁੰਦੇ ਧਰਮ ਦੇ ਇਹ, ਇਹ ਨਹੀਂ ਇੱਕ ਮਿੰਟ ਵੀ ਅੱਗੇ ਪਿੱਛੇ ਹੋਣ ਦਿੰਦੇ। ਇਹ ਵਧੀਆ ਗੱਲ ਆ ਭਾਈ, ਹਰੇਕ ਬੰਦਾ ਆਪਣੇ ਧਰਮ ਦਾ ਪੱਕਾ ਹੋਣਾ ਚਾਹੀਦਾ। ਤੇ ਉਹਦੇ ਨਮਾਜ਼ ਪੜ੍ਹ ਲਈ, ਬੈਠ ਲਏ ਭਾਈ ਵਿੱਚ ਬੈਠ ਗਏ।
ਮੈਨੂੰ ਤਾਂ ਹਲੇ ਵੀ ਧਰਤੀ ਆਏ ਲੱਗੀ ਜਾਂਦੀ ਆਏ ਹਿੱਲਦੀ।
ਚੌਵੀ ਘੰਟਿਆਂ ਦੇ ਟ੍ਰੇਨ 'ਚ ਖੜੇ ਆ, ਧਰਤੀ ਹਿੱਲਣੀ।
ਹੁਣ ਪਾਪਾ ਨੇ ਪਤਾ ਕੀ ਕਿਹਾ, ਕਹਿੰਦੇ ਕੱਲ ਨੂੰ ਜਾ ਕੇ ਨਾ ਪਹਿਲਾਂ ਨਾਮਦੇਵ ਦੇ ਮੱਥਾ ਟੇਕ ਕੇ ਆਉਣਾ ਸਾਰੇ ਪਾਸੇ, ਅਗਲੇ ਅੱਗੇ ਜਾਣਾ ਨਾਨਕ ਝੀਰੇ ਅਗਲੇ ਦਿਨ, ਉਸ ਤੋਂ ਅਗਲੇ ਦਿਨ ਲੋਕਲ ਗੁਰਦੁਆਰੇ ਘੁੰਮ ਲਿਓ,
ਹੂੰ ਹੂੰ ਅੱਛਾ, ਠੀਕ
ਉਸ ਤੋਂ ਅਗਲੇ ਦਿਨ ਆਪਣਾ ਸ਼ਾਪਿੰਗ ਸ਼ੂਪਿੰਗ ਕਰਨੀ ਕਰ ਲਿਓ, ਨਾਲੇ ਗਾਗਰ ਦੀ ਸੇਵਾ ਹੋ ਜੂਗੀ ਸਵੇਰੇ।
ਠੀਕ ਆ, ਠੀਕ ਆ। ਤੇ ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਤੁਰੇ ਹੋਏ ਆ ਜੀ ਹਜੂਰ ਸਾਹਿਬ ਦੀ ਯਾਤਰਾ ਤੇ। ਨੰਦੇੜ ਪਹੁੰਚਣੇ ਵਾਲੇ ਆ, ਨੰਦੇੜ ਸਾਹਿਬ।
ਨੰਦੇੜ ਸਾਹਿਬ।
ਤੇ ਤਕਰੀਬਨ ਹੁਣ ਤੱਕ ਤਾਂ ਆਪਾਂ ਨੇ ਕੱਦੇ ਪਹੁੰਚ ਜਾਣਾ ਦਾ ਜੀ, ਕੱਲ ਆਰਾਮ ਵੀ ਕਰ ਲੈਣਾ ਦਾ ਪੰਜ ਸੱਤ ਘੰਟੇ ਹੈ ਨਾ, ਰਾਤ ਸਾਰੀ ਰਾਤ। ਪਰ ਟ੍ਰੇਨ ਜਿਹੜੀ ਸਾਡੀ ਆ ਇਹ ਘੱਟੋ ਘੱਟ ਵੀ ਅੱਠ ਘੰਟੇ ਲੇਟ ਹੋ ਗਈ।
ਟ੍ਰੇਨ ਅੱਠ ਘੰਟੇ ਲੇਟ ਹੋਣ ਕਰਕੇ ਚਲੋ ਸਾਡਾ ਤਾਂ ਹੁਣ ਇੱਦਾਂ ਹੈ ਵੀ ਚਲੋ ਜਾ ਰਹੇ ਹਾਂ ਨਾ, ਕੋਈ ਗੱਲ, ਪਰ ਕਈ ਬੰਦੇ ਜਿਹੜੇ ਜਿਹੜੇ ਸਪੈਸ਼ਲ ਕੋਈ ਕੰਮ ਆਏ ਹੋਏ ਤੇ ਉਹਨਾਂ ਨੂੰ ਬਹੁਤ ਦਿੱਕਤ ਆਈ ਹੈ ਜੀ। ਅਸੀਂ ਤਾਂ ਹੁਣ ਇੱਥੇ ਦੇਖਦੇ ਰਹੇ ਨਾ ਲੋਕਾਂ ਦਾ ਹਾਲ ਚਾਲ, ਲੋਕਾਂ ਨੇ ਬਹੁਤ ਅਫਸੋਸ, ਕਈਆਂ ਨੂੰ ਤਾਂ ਬਹੁਤ ਅਫਸੋਸ ਹੋਇਆ ਵੀ ਯਾਰ ਇੰਨੇ ਘੰਟੇ, ਕਈ ਤਾਂ ਕਹਿੰਦੇ ਯਾਰ ਕਿੱਥੇ ਫਸ ਗਏ ਯਾਰ, ਹਨਾ। ਪਰ ਚਲੋ ਹੁਣ ਕੋਈ ਕਹਿ ਨਹੀਂ ਸਕਦੇ ਭਾਈ, ਇਹਦੇ ਮੂਹਰੇ ਜ਼ੋਰ ਨਹੀਂ ਕਿਸੇ ਦਾ।
ਕਰਨ ਇਹਨੂੰ ਧੋ ਕੇ ਲੈ ਕੇ ਆ।
ਤੇ ਐਂ ਤਾਂ ਹੈ ਨਹੀਂ ਵੀ ਹਾਂ ਇੱਥੇ ਦੇ ਉਤਰ ਜਾਓ, ਕਿਸੇ ਨੂੰ ਫੋਨ ਮਾਰ ਲਓ ਵੀ ਉਹਦੇ ਨਾਲ ਬਹਿ ਕੇ ਲੰਘ ਜਾਓ, ਇਹ ਤਾਂ ਇਹਦੇ ਵਿੱਚੇ ਜਾਣਾ ਪੈਣਾ।
ਚੱਜ ਹਾਲ ਨਾਲ ਐਨ।
ਸੋ ਚਲੋ ਹੁਣ ਟ੍ਰੇਨ ਮਾੜੀ ਜਿਹੀ ਹੌਲੀ ਹੋ ਗਈ। ਪਿੱਛੇ ਇੱਕ ਸਥਾਨ ਤਾਂ ਜੀ ਕੋਈ ਸਾਈਂ ਬਾਬਾ ਜੀ ਦਾ, ਸ਼ਿਰੜੀ, ਸ਼ਿਰੜੀ ਬਹੁਤ ਸੰਗਤ ਉਤਰ ਗਈ, ਮਨਮਾਰ ਵੀ ਉੱਧਰੇ ਪੈਂਦਾ ਜੀ, ਉੱਥੇ ਬਹੁਤ ਜ਼ਿਆਦਾ ਸੰਗਤ ਉਤਰ ਗਈ।
ਸ਼ਿਰੜੀ ਮਨਮਾਰ।
ਅਤੇ ਹੁਣ ਤਕਰੀਬਨ ਮੇਰੇ ਖਿਆਲ ਨਾਲ ਜ਼ਿਆਦਾਤਰ ਲੋਕ ਉੱਥੇ ਵਾਲੇ ਹੀ ਹੈ ਜੀ, ਆਪਣਾ ਆਹ ਨੰਦੇੜ ਸਾਹਿਬ ਵਾਲੇ, ਠੀਕ ਆ ਜੀ। ਅਤੇ ਬਾਕੀ ਹੁਣ ਦਿਨ ਲੱਗ ਗਿਆ ਜੀ ਚੜ੍ਹਨ, ਆ ਤੁਸੀਂ ਦੇਖ ਸਕਦੇ ਆ ਸਵੇਰ ਦਾ ਹੋ ਗਿਆ ਟਾਈਮ, ਹਲਕਾ ਹਲਕਾ ਦਿਨ ਚੜ੍ਹ ਰਿਹਾ ਹੈ ਥੋੜ੍ਹਾ ਥੋੜ੍ਹਾ। ਟਾਈਮ ਹੋ ਗਿਆ ਜੀ ਆਪਣਾ ਤਕਰੀਬਨ ਸਾਢੇ ਛੇ ਹੋ ਚੱਲੇ, ਸਾਢੇ ਛੇ ਵਜੇ ਸਾਨੂੰ ਦੇਖ ਲਓ ਤੁਸੀਂ ਟ੍ਰੇਨ ਨੇ ਪਹੁੰਚਾਇਆ ਕਿੱਥੇ। ਟਾਈਮ ਹੈਗਾ ਤਾਂ ਇਹਦਾ ਰਾਤ ਗਿਆਰਾਂ ਵਜੇ ਦਾ।
ਹਾਲੇ ਵੀ ਸਾਢੇ ਸੱਤ ਵਜੇ ਦੱਸਦੀ ਆ ਉਹ ਸਟੇਟਸ ਅਕੋਰਡਿੰਗ ਨੰਦੇੜ ਅਸੀਂ ਆਪਾਂ ਨੇ ਪਹੁੰਚਣਾ ਹੈ ਸਾਢੇ ਸੱਤ ਵਜੇ।
ਹਾਲੇ ਵੀ ਹਜੇ ਵੀ ਸਟੇ ਜਿਹੜਾ ਸਟੇਟਸ ਸ਼ੋਅ ਹੁੰਦਾ ਜੀ ਕੋਲ, ਉਹ ਸਾਢੇ ਸੱਤ ਵਜੇ ਦਾ ਸ਼ੋਅ ਹੋ ਰਿਹਾ, ਸ਼ਾਇਦ ਫਿਰ ਸਾਢੇ ਸੱਤ ਹੋ ਜਾਵੇ, ਕੋਈ ਪੱਕਾ ਨਹੀਂ ਕਹਿ ਸਕਦੇ।
ਮੈਨੂੰ ਤੁਸੀਂ ਸਾਢੇ ਸੱਤ ਕਹਿੰਦੇ, ਮੈਨੂੰ ਹੋਰ ਲੇਟ ਲੱਗਦਾ ਹਲੇ।
ਹਾਂ ਤੇ ਚਲੋ ਪਰ ਆਏ ਆ ਵੀ ਹੁਣ ਭਾਈ ਕੋ ਇਹਦੇ ਮੂਹਰੇ ਜ਼ੋਰ ਨਹੀਂ ਹੈ ਨਾ। ਤੇ ਬਾਕੀ ਸਮਾਨ ਸਮੂਨ ਕਰ ਲਈਏ ਆਪਣੇ ਵੱਲ ਤੋਂ ਪੈਕ, ਮਿਲਦੇ ਆ ਸਾਰਿਆਂ ਨੂੰ, ਕਰੀਏ ਨਾਲੇ ਸਮਾਨ ਪੈਕ, ਤੇ ਫੇਰ ਭਾਈ ਕੁਛ ਰਹਿ ਨਾ ਜਾਵੇ ਹਨਾ, ਕਿਉਂਕਿ ਹੁਣ ਖਲਾਰਾ ਜਿਹਾ ਕਾਫੀ ਪਿਆ ਵਾ, ਦੋ ਦਿਨ ਹੋ ਗਏ ਟ੍ਰੇਨ ਦੇ ਵਿੱਚ ਸਮਝ ਲਓ। ਚੌਵੀ ਘੰਟਿਆਂ ਤੇ ਵੀ ਅੜਤਾਲੀ ਘੰਟੇ ਹੀ ਹੋ, ਨਹੀਂ ਚੌਵੀ ਤੇ ਲਾ ਲਓ ਤੁਸੀਂ ਘੱਟੋ ਘੱਟ ਵੀ
ਚੌਵੀ ਘੰਟੇ ਅੱਜ ਹੋ ਗਏ ਛੇ ਵਜੇ, ਦੋ ਦੋ ਦਿਨ ਹੋ ਗਏ ਛੇ ਵਜੇ। ਕੱਲ ਛੇ ਵਜੇ ਤੁਰੇ ਨਹੀਂ, ਪਰਸੋਂ ਛੇ ਵਜੇ ਤੁਰ ਪਏ ਤੇ ਆਪਾਂ ਬੱਸ 'ਚ, ਰੇਲ ਗੱਡੀ 'ਚ।
ਓਹੋ ਚੌਵੀ ਘੰਟੇ ਤਾਂ ਆਪਾਂ ਨੂੰ ਇਸ ਟ੍ਰੇਨ 'ਚ ਹੋ ਗਏ। ਇੱਕ ਮਿੰਟ ਬੈਕ ਕੈਮਰਾ।
ਠੀਕ ਹੋ ਗਏ ਫਿਰ ਦੋ ਦਿਨ ਹੋ ਗਏ। ਵੀ ਤੁਹਾਨੂੰ ਦੱਸਿਆ ਮੈंने ਵੀ ਹੱਸਣ ਦਾ ਕਾਰਨ ਬਣੋ, ਰੋਣ ਦਾ ਕਾਰਨ ਨਾ ਬਣੋ।
ਹਾਂ
ਸੋ ਜਿੱਥੇ ਚੱਲੇ ਆ ਜੀ, ਉਹਨਾਂ ਦੇ ਇੱਕ ਉਪਦੇਸ਼ਾਂ ਦੇ ਵਿੱਚੋਂ ਆ ਜੀ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀਗੇ, ਕਹਿੰਦੇ ਹੱਸਣ ਦਾ ਕਾਰਨ ਬਣੋ, ਕਿਸੇ ਦੇ ਰੋਣ ਦਾ ਕਾਰਨ ਨਾ ਬਣੋ।
ਬਿਲਕੁਲ ਬਿਲਕੁਲ।
ਸੋ ਜਾ ਰਹੇ ਆ ਅਬਚਲ ਨਗਰ ਸ਼੍ਰੀ ਹਜੂਰ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਵਿੱਤਰ ਧਰਤੀ। ਸੋ ਸਭ ਦੀਆਂ ਅਰਦਾਸਾਂ ਬੇਨਤੀਆਂ ਕਰਾਂਗੇ ਜ਼ਰੂਰ। ਬਹੁਤ ਸਾਰੇ ਤੁਹਾਡੇ ਪਿਆਰੇ ਪਿਆਰੇ ਕਮੈਂਟਸ ਪੜ੍ਹ ਰਹੇ ਆ ਜੀ। ਕਿਸੇ ਭੈਣ ਦਾ ਕਮੈਂਟ ਆਇਆ ਵੀ ਮੇਰੇ ਲਈ ਅਰਦਾਸ ਜ਼ਰੂਰ ਕਰਿਓ ਵੀ ਕੋਈ ਔਲਾਦ ਨਹੀਂ ਹੈਗਾ।
ਹੂੰ।
ਜ਼ਰੂਰ ਕਰਾਂਗੇ ਜੀ ਅਰਦਾਸਾਂ ਬੇਨਤੀਆਂ। ਸੁਣੂਗਾ, ਸੁਣਨ ਵਾਲਾ ਬੈਠਾ ਤਾਂ ਹੀ ਆਪਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ। ਬਾਕੀ ਕਹਿੰਦੇ ਹੁੰਦੇ ਆ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸੇ ਅੱਗੇ ਕੀਜੈ ਅਰਦਾਸ।
ਬਿਲਕੁਲ।
ਠੀਕ ਆ ਜੀ, ਤੁਹਾਡੇ ਦਿਲ 'ਚ ਦੋ ਦਿਲ ਦਿਮਾਗ 'ਚ ਜੋ ਗੱਲਾਂ ਚੱਲਦੀਆਂ ਉਹਨਾਂ ਨੂੰ ਉੱਪਰ ਵਾਲੇ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਆ ਸੋਚ ਰਿਹਾ ਹੈ।
ਹੂੰ। ਹੂੰ। ਹੂੰ।
ਬਾਕੀ ਗੱਲਾਂ ਕੁਛ ਏਦਾਂ ਹੋ ਜਾਂਦੀਆਂ ਵੀ ਯਾਰ ਗਲਤ ਕਰਦਾ ਤਾਂ ਜਦ ਕੰਮ ਰੋਕਿਆ ਕਿਉਂ ਨਹੀਂ ਮਹਾਰਾਜ ਨੇ। ਉਹ ਵੀ ਟਾਈਮ ਦਿੰਦਾ, ਟਾਈਮ ਦਿੰਦਾ ਤੁਹਾਨੂੰ ਸਮਝਣ ਨੂੰ ਵੀ ਦੇਖਾਂ ਮੈਂ ਇਹਨੂੰ ਰੋਕਣਾ ਨਹੀਂ, ਵੀ ਇਹ ਆਪ ਰੁਕੂਗਾ, ਆਪ ਰੁਕੂਗਾ।
ਹੂੰ। ਹਾਂ। ਬਿਲ
ਏਦਾਂ ਦੀਆਂ ਇਹ ਗੱਲਾਂ ਹੋ ਜਾਂਦੀਆਂ ਥੋੜੀ ਜਿਹੀਆਂ। ਤੇ ਜਾ ਰਹੇ ਹਾਂ ਜੀ ਬਸ, ਹੁਣ ਦੇਖਦੇ ਹਾਂ।
ਹੁਣ ਪੈਕਿੰਗ ਸਾਡੀ ਹੋ ਰਹੀ ਆ। ਪਹਿਲਾਂ ਪੈਕਿੰਗ ਹੋਈ ਸਾਡੀ ਘਰੇ, ਹੁਣ ਪੈਕਿੰਗ ਹੋ ਰਹੀ ਆ ਸਾਡੀ ਟ੍ਰੇਨ 'ਚ।
ਚੱਲ ਟ੍ਰੇਨ 'ਚ ਹੋ ਰਹੀ ਹੈ।
ਇਹ ਹੁਣ ਦੁੱਧ ਬਣਾਉਣਾ ਏ।
ਨਹੀਂ ਨਹੀਂ, ਉਹ ਪੀ ਲਿਆ ਉਹਨੇ, ਮੈਂ ਕਿਹਾ ਰੋਣ ਨਾ ਲੱਗ ਜਾਵੇ।
ਤੇ ਇੱਧਰ ਬੈਠੇ ਆ ਸਾਡੇ ਮਾਤਾ ਜੀ। ਬੁਲਾਓ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਾਈ ਮਾਤਾ ਜੀ ਵੀ,
ਭਾਈ ਆਪਣੀ ਡਿਊਟੀ ਲੱਗੇ ਬੁਲਾਉਣਾ ਸੀ।
ਹਾਂ, ਮਾਤਾ ਜੀ ਆਪਣੇ ਡਿਊਟੀ ਲਾ ਰਹੇ ਆ। ਤੇ ਕਈ ਕਈ ਮੰਮੀ ਕਹੀ ਜਾਂਦੇ ਆ ਵੀ ਭਾਈ ਮਾਤਾ ਜੀ ਨੂੰ ਗੁੜੀਆ ਨੇ, ਤੁਸੀਂ ਗੁੜੀਆ ਮਾਤਾ ਜੀ ਨੂੰ ਸੰਭਾਲੀ ਵੀ ਆ ਹਨਾ, ਮਾਤਾ ਜੀ ਨੂੰ ਆਰਾਮ ਨਹੀਂ ਦਵਾਉਂਦੇ।
ਉਹ ਮੇਰੇ ਮੇਰੇ ਨਾਲ
ਤਾਂ ਦੱਸਿਓ ਮਾੜਾ ਜਿਹਾ ਮਾਤਾ ਜੀ, ਹੁਣ ਪਾਇਓ ਚਾਨਣਾ।
ਨਾ ਆਰਾਮ ਤਾਂ ਮਿਲਦਾ ਹੈ।
ਹਾਂ,
ਉਸ ਆਉਣ ਜਾਣੇ ਵੀ ਤਾਂ ਚੱਕਣੀ ਤਾਂ ਪੈਂਦੀ ਓ ਮਾੜੀ ਮੋਟੀ। ਹੁਣ ਐ ਵੀ ਇਹ ਵੀ ਚੱਕਦੇ ਆ, ਮੈਂ ਵੀ ਚੱਕਦੀ ਆ,
ਸਾਰੇ ਰਲ ਮਿਲ ਕੇ
ਰਲ
ਪਰ ਰਲ
ਚੱਕ।
ਕੇ ਚੱਲਦਾ।
ਮਿਲ ਕੇ ਹੁੰਦਾ ਏ। ਐ ਨਹੀਂ ਹੈਗਾ ਵੀ ਮੈਂ ਹੀ ਚੱਕਦੀ ਆ, ਸਾਰੇ ਹੀ ਸਾਂਭਦੇ ਆ।
ਹਾਂ, ਬਿਲਕੁਲ
ਵੀ ਰਾਤ ਨੂੰ ਜਣੀ ਐ ਵੀ ਆਰਾਮ ਮੈਨੂੰ ਬਥੇਰਾ ਮਿਲਦਾ ਏ। ਦਿਨ ਚ ਤਾਂ ਮਾੜੀ ਮੋਟੀ ਚੱਕਣੀ ਥੱਲਣੀ ਪੈਂਦੀ ਆ।
ਬਿਲਕੁਲ।
ਹੋਰ ਕਿਆ।
ਦਿਨ ਮਾ ਮਾੜੀ।
ਹਾਂ, ਲਿਜਾਣਾ ਲਿਜਾਣਾ ਉਧਰ ਉੱਧਰ।
ਹਾਂ।
ਹੁਣ ਦੇਖ ਲਓ, ਰਾਤ ਛੇ ਘੰਟੇ ਮੰਮੀ ਕੋਲ ਪਈ ਰਹੀ, ਉਹਦੇ ਬਾਅਦ ਮੈਂ ਛੇ ਘੰਟੇ ਮੈਂ ਆਪਣੇ ਕੋਲ ਪਾਈ ਹੈ।
ਹੂੰ। ਹਾਂ, ਬਿਲਕੁਲ ਏਦਾਂ ਹੀ ਏਦਾਂ।
ਤੇ ਏਦਾਂ ਹੀ ਚੱਲਦਾ ਹੁੰਦਾ। ਬਾਪ ਨੇ ਜਵਾਬ ਦੇ ਦਿੱਤਾ ਜੀ, ਮੇਰੇ ਥੱਲੇ ਦੱਬ ਹੋ ਜੂਗੀ।
ਉਹ ਮੈਂ ਪਤਾ ਕਿਆ ਗੱਲ, ਮੈਂ ਤੈਨੂੰ ਗੱਲ ਦੱਸ,
ਮੈਂ ਕਿਹਾ ਜੀ ਬਈ ਤੁਸੀਂ ਰਹਿਣ ਦਿਓ, ਰਿਸਕ ਨਾ ਲਓ।
ਪਤਾ ਨਹੀਂ ਲੱਗਦਾ ਨੀਂਦ।
ਨਹੀਂ ਮੈਂ ਤੈਨੂੰ ਗੱਲ ਦੱਸਦਾ ਜੈਸਮੀਨ, ਇੱਕ ਤਾਂ ਇਹ ਮੇਤੇ ਨਾ ਹੁਣ ਚੱਲ ਰੱਬ ਦੀ ਕਿਰਪਾ ਨਾਲ ਭਾਈ ਕਹਿ ਲਾ ਹੁਣ ਤੂੰ ਚੌੜੇ ਜੇ ਹੈਗੇ ਆ, ਇਹਦੇ ਪਰ ਮੇਤੇ ਨਾ ਫਿਰ ਇੰਨੀ
ਹੂੰ।
ਓਏ ਨੀਂਦ 'ਚ ਹੱਥ ਉੱਥ ਲੱਗ ਜਾਂਦਾ ਹੈ।
ਕੁ ਸੀਟ ਆ ਜੀ, ਮੇਤੇ ਫਿਰ ਪੈ ਨਹੀਂ ਹੁਣ, ਨਾਲੇ ਹੱਥ ਵੀ ਲੱਗ ਜਾਂਦਾ ਮੇਤੇ, ਜਗ੍ਹਾ ਥੋੜੀ ਘੱਟ ਆ ਮੇਰੇ ਹਿਸਾਬ ਨਾਲ।
ਨਹੀਂ, ਜਗ੍ਹਾ ਵੀ ਘੱਟ ਹੈ ਪੈਰ ਦੀ ਮਾਂ ਵੀ।
ਕੁਛ ਕਿਆ ਕਹਿੰਦੇ ਨੇ, ਘਰ ਵੀ ਮੈਂ ਇਹਨਾਂ ਕੋਲ ਨਹੀਂ ਜੀ ਪਾਉਂਦੀ ਹੈਗੀ, ਘਰ ਵੀ ਮੈਂ ਇਹਨੂੰ ਆਪਣੇ ਕੋਲ ਪਾਉਂਦੀ ਆ ਰਾਤ ਨੂੰ ਤਾਂ ਵੀ ਆ।
ਹਾਂ, ਮੈਂ ਕੱਲ ਮੈਂ ਦੁਪਹਿਰੇ ਪਾਈ ਆਪਣੇ ਕੋਲ, ਪਰ ਜਦ ਅੱਖ ਖੁੱਲੀ ਤੀ ਮੈਂ ਕਿਹਾ ਵੀ ਨੀਂਦ ਮਾ ਕਿਤੇ ਐਵੇਂ ਇੱਧਰ ਉੱਧਰ ਕਰਥਣ ਲਏ ਹੋ ਗਈ ਹੈ ਮੰਮੀ, ਤਾਂ ਡਰ ਲੱਗਦਾ ਭਾਈ।
ਹੋਰ ਕਿਆ, ਇਹ ਚੂਹੀ ਜੀ ਦਾ ਪਤਾ ਵੀ ਨਹੀਂ ਲੱਗਣਾ,
ਹੋਰ ਪਤਾ ਲੱਗਦਾ ਵੀ ਨਹੀਂ ਨਿਆਣੇ ਦਾ, ਛੋਟੇ ਜਿਹੇ ਦਾ
ਹਾਂ, ਮੈਂ ਕਿਹਾ ਵੀ ਨਹੀਂ ਇਹ ਰਿਸਕ ਨਹੀਂ ਲੈਣਾ, ਤਾਂ ਕਰਕੇ ਮੈਂ ਡਰਦਾ ਇਹ ਚੀਜ਼ ਤੇ।
ਉਹੀ ਹੋ ਹੀ ਜਾਂਦਾ ਹੈ।
ਹਾਂ
ਨੀਂਦ ਵੀ ਪਤਾ ਨਹੀਂ ਲੱਗਦਾ ਹੈਗਾ। ਹੁਣ ਸਾਡੇ ਵਰਗਿਆਂ ਤਾਂ ਪਤਾ ਹੁੰਦਾ, ਨਿਆਣੇ ਪਾਲੇ ਵੇ ਆ, ਵੀ ਹੁਣ ਕਿੱਕਣਾ ਪੈਣਾ, ਕਿੱਕਣਾ ਗੱਲ ਥੱਲਣੀ ਹੈ, ਕਿੱਧਰ ਨੂੰ ਨਿਆਣੇ ਦਾ ਉਹ ਕਰਨਾ ਏ।
ਹਾਂ, ਬਿਲਕੁਲ
ਹੁਣ ਇਹ ਬੱਚਿਆਂ ਨੂੰ ਨੀ ਨਾ ਪਤਾ, ਇਹਨਾਂ ਨੂੰ ਕਿਆ ਪਤਾ ਵੀ ਨਿਆਣੇ ਦਾ।
ਉਹੀ ਗੱਲ ਆ ਨਾ ਮੰਮੀ।
ਇਹ ਤਾਂ ਮਾਂ ਹੀ ਕਰ
ਹਾਂ।
ਆਪ ਤਾਂ ਘਰਾੜੇ ਤੋਂ ਵੇਲ ਮੈਨੂੰ ਪਤਾ ਲੱਗ,
ਸਕਦੀ, ਮਾਂ ਸਾਂਭ ਸਕਦੀ ਭਾਈ।
ਲੈ ਦੱਸ ਘਰਾੜੇ,
ਬਹੁਤ ਘਰਾੜੇ ਮਾਰਦੇ ਆ ਜੀ, ਬਹੁਤ ਘਰਾੜੇ ਮਾਰਦੇ ਆ ਵਾਹਿਗੁਰੂ।
ਹੁਣ ਵੀ ਹੁਣ ਵੀ ਤਾਂ ਪਾਇਆ ਤਾਂ ਦਾਦਾ।
ਦੇਖ ਲਓ
ਲੈ ਛੱਜ ਦਾ ਬੋਲੇ ਛਾਲਣੀ ਵੀ ਬੋਲੇ ਹੈ ਓਏ ਇਧਰ ਬਲਾ।
ਫਿਰ ਮਾਰਦੇ ਤੇ, ਸੱਚੀ ਗੱਲ ਆ, ਮਾਰਦੇ ਤੇ।
ਹਾਂ, ਸੱਚੀ ਗੱਲ ਹੈ।
ਬੁਲਾ ਸਤਿ ਸ੍ਰੀ ਅਕਾਲ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਸਤਿ ਸ੍ਰੀ ਅਕਾਲ।
ਦੇਖ ਲਾ ਜੀਜੇ ਦਾ, ਜੀਜਾ ਜਿੰਨਾ ਮਰਜ਼ੀ ਕਰ ਲਵੇ, ਜੀਜੇ ਦਾ ਨਹੀਂ ਬਣਦਾ ਇਹ।
ਇਹਦੀ ਤਾਂ ਜਿੱਪ ਖੁੱਲ ਗਈ।
ਇਹ ਆਪਣੀ ਦੀਦੀ ਵੱਲ ਦੀ ਉਹ ਗੱਲ ਕਰਦਾ
ਦੀਦੀ ਸਰਵਿਸ ਕਰਨ ਨੂੰ ਟਾਈਮ ਨਹੀਂ ਲਾਉਂਦੀ।
ਨਹੀਂ,
ਹੈ।
ਫਿਰ ਜੀਜਾ ਵੀ ਹੈਗਾ ਇੱਥੇ, ਦੇਖ ਲਓ।
ਨਾ
ਅੱਛਾ, ਲੈ ਲੈ ਲੋ, ਲੈ ਲੋ, ਸੁਣ ਲਾ ਹੁਣ।
ਦੇਖ ਲਾ ਘੜੀ 'ਚ ਛਾਲ ਮਾਰ ਕੇ ਜੀਜੇ ਵਾਲੀ ਸਾਈਡ।
ਜੀਜਾ ਵੀ ਹੈਗਾ, ਦੇਖ ਲੈ।
ਕਹਿੰਦੀ ਦੀਦੀ ਛਾਲ, ਕਹਿੰਦੀ ਸਰਬਤ ਖਾਣੇ ਨੂੰ ਦੇਰ ਨਹੀਂ ਲਾਉਂਦੀ, ਕਹਿੰਦਾ ਫੇਰ ਜੀਜਾ ਵੀ ਹੈਗਾ ਦੇਖ ਲਾ। ਘੜੀ ਮੈਂ ਮੇਰੇ ਵੱਲ, ਘੜੀ ਮੈਂ ਦੀਦੀ ਵੱਲ ਹੈ।
ਕਹ ਦੋਨਾਂ ਨਾਲ ਬਣਾ ਕੇ ਰੱਖਣੀ ਜ਼ਰੂਰੀ ਆ।
ਹਾਂ ਇਹ ਵੀ ਗੱਲ ਠੀਕ ਆ ਭਾਈ। ਤੇ ਹੁਣ ਇੱਥੇ ਕਿਆ ਕਰੀ ਜਾਂਦਾ ਕਰਨ?
ਇਹ ਜਿੱਪ ਖੁੱਲ ਗਈ ਦੀਦੀ ਭਗਤ ਦੀ ਵਿਚਾਰੇ ਦੀ।
ਜਿੱਪ ਖੁੱਲ ਗਈ ਹੈ, ਦਿਖਾਈ ਤਾਂ।
ਇੱਕ ਗੱਲ ਦੇਖੋ, ਉਰੇ ਧੁੰਦ ਜਮਾ ਵੀ ਨਹੀਂ ਹੈਗੀ, ਜਮਾ ਵੀ ਨਹੀਂ ਹੈ।
ਹਾਂ ਇੱਧਰ ਗਰਮੀ ਆ ਨਾ, ਠੰਡ ਨਹੀਂ ਹੈ ਵੈਸੇ। ਹੁਣ ਹਜੇ ਫਿਲਹਾਲ ਲੱਗਦੀ ਆ ਥੋੜੀ ਥੋੜੀ ਠੰਡ ਆ ਉੱਪਰ, ਆ ਉੱਪਰ ਏਸੀ ਚੱਲਦਾ ਜੀ, ਪਰ ਉਦਾਂ ਠੰਡ ਨਹੀਂ ਹੈ।
ਉਹਦੇ ਏਸੀ ਚਲਾਇਆ ਵਾ ਉਹਨਾਂ ਨੇ।
ਲਓ ਜੀ ਦਿਨ ਲੱਗ ਗਿਆ ਚੜਨ ਪੂਰਾ ਜੋਰਾਂ ਸ਼ੋਰਾਂ ਤੇ। ਆ ਸ਼ੀਸ਼ੇ ਨਾ ਬਾਹਰ ਤੇ ਕੱਪੜਾ ਵੱਜਣੇ ਵਾਲਾ, ਗੰਦੇ ਹੋਏ ਵੇ ਆ।
ਨਾ ਫੇਰ ਬਿੰਦੇ ਐ ਨਾ, ਇਹ ਗਰਦ ਪਈ ਜਾਂਦੀ ਇਹਦੇ ਪਰ।
ਹਾਂਜੀ ਹਾਂ ਹਾਂ
ਹੁਣ ਇਹ ਰੋਜ਼ ਦਾ ਕੰਮ ਹੈ ਇਹਨਾਂ ਦਾ, ਖਰੇ ਕਿੰਨੀ ਸਾਰੀ ਦਿਹਾੜੀ ਚਲੋ ਕੱਢਦੇ ਹੀ ਆ ਉਹ, ਪਰ
ਬਿਲਕੁਲ ਬਿਲਕੁਲ ਮੰਮੀ।
ਮੰਮੀ ਦੇ ਸਹੇਲੀਆਂ ਨੇ ਪੁੱਛਣਾ, ਅੱਛੇ ਮਨਜੀਤ ਕੌਰ ਕਿੱਥੇ ਗਈ ਤੀ?
ਗਰਦ ਤਾਂ ਪੈਣੀ, ਉਹ ਗਰਦ ਕਰਕੇ ਹੋਇਆ।
ਮਨਜੀਤ ਕੌਰ ਨੇ ਕਹਿਣਾ, ਮੈਂ ਮਹਾਰਾਸ਼ਟਰ ਚ ਜਾ ਕੇ ਆਈ ਹਾਂ, ਮਹਾਰਾਸ਼ਟਰ ਚ,
ਹਾਂ ਬਿਲਕੁਲ। ਫਿਰ ਇਹ ਪਤਾ ਗੱਲ ਕਿਆ ਏ, ਘੁੰਮ ਲੈਂਦਾ ਅਗਲਾ ਨੇੜੇ ਤੇੜੇ, ਚਾਹੇ ਦਿੱਲੀ ਦੱਖਣ ਗਾ ਲਵੇ, ਪਰ ਇਹੋ ਜਿਹੀ ਜਗ੍ਹਾ ਤਾਂ ਕਿਸੇ ਭਾਗ ਵਾਲੇ ਨੂੰ ਜਾਣਾ ਮਿਲਦਾ।
ਨੰਦੇੜ ਸਾਹਿਬ। ਹਮ ਬਸ ਹੁਣ ਇੱਕ ਜਗ੍ਹਾ ਰਹਿ ਗਈ ਮੇਰੀ ਮੰਮੀ ਨੂੰ ਘੁਮਾਉਣ ਨੂੰ ਮੇਰੇ ਤੇ, ਪਟਨਾ ਸਾਹਿਬ।
ਹਾਂ
ਉਹ ਵੀ ਬਾਬੇ ਦਾਊ ਵਾਲਿਓ ਛੇਤੀ ਪੂਰੀ ਕਰਾਇਓ।
ਕੋਈ ਨੀ, ਪਟਨਾ ਸਾਹਿਬ ਵੀ ਕਿਤੇ ਜਾ ਕੇ ਆਵਾਂਗੇ, ਮਹਾਰਾਜ ਨੇ ਦਿੱਤਾ ਮੌਕਾ ਤੇ ਜ਼ਰੂਰ ਕਰਾਂਗੇ ਬਾਈ।
ਹਮ ਪਾਪਾ ਜੀ ਨੇ ਪਤਾ ਕਿਆ ਕਹਿਣਾ ਵੀਡੀਓ ਦੇਖ ਕੇ, ਆ ਦੇਖ ਲੈ ਹੁਣ ਵੀ ਮੰਮੀ ਦੀ ਉਹ ਗੱਲ ਕਰਦੀ, ਮੇਰੀ ਕਰਦੀ ਨੀ।
ਨਹੀਂ ਨਹੀਂ, ਪਾਪਾ ਜੀ ਨੂੰ ਵੀ ਲੈ ਕੇ ਜਾਉਂਗੇ ਹਨਾ, ਮਾਲਕ ਰੱਖੇ ਸੁੱਖ।
ਹੇਮਕੁੰਟ ਸਾਹਿਬ ਵੀ ਜਾਣਾ ਮੈਂ, ਉੱਥੇ ਵੀ ਨਹੀਂ ਗਈ।
ਮੰਮੀ ਹੇਮਕੁੰਟ ਸਾਹਿਬ, ਹੇਮਕੁੰਟ ਸਾਹਿਬ
ਮੈਂ ਕਦੇ ਗਈ ਹੋ ਨਹੀਂ ਨਾ ਪਟਨਾ ਸਾਹਿਬ ਗਈ ਆ, ਨਾ ਹੇਮਕੁੰਟ ਸਾਹਿਬ ਗਈ ਆ।
ਲੈ ਚੱਲ ਹੇਮਕੁੰਟ ਸਾਹਿਬ ਫਿਰ ਤੇਰੇ ਗੱਲ ਹੁਣ ਪ੍ਰੋਮਿਸ ਕਰ ਦਵਾਂ, ਕਰ ਪੂਰਾ ਸੋਚ ਕੇ ਕਰਨਾ ਪੈਣਾ।
ਮੈਂ ਵੀ ਜਾਊਂਗੀ, ਹੈਲੀਕਾਪਟਰ 'ਚ ਜਾਊਂਗੀ, ਮੈਂ ਤੇ ਦੂਰ ਨਹੀਂ ਹੋਣਾ ਨਾ।
ਨਹੀਂ ਹੇਮਕੁੰਟ ਸਾਹਿਬ ਨੂੰ ਮੈਂ ਲੈ ਤਾਂ ਜਾਵਾਂ ਮੰਮੀ ਨੂੰ, ਉੱਥੇ ਤੁਰਨੇ ਦੀ ਦਿੱਕਤ ਆਉਣੀ। ਉੱਥੇ ਇੱਕ ਹੋਰ ਆ, ਨਹੀਂ ਨਹੀਂ ਇੱਕ ਹੋਰ ਹੈਲੀਕਾਪਟਰ ਵੀ ਆ, ਹੈਲੀਕਾਪਟਰ ਤੇ ਫਿਰ ਵੀ ਤੁਰਨਾ ਪੈਂਦਾ ਥੋੜਾ ਜਿਹਾ।
ਹੈਲੀਕਾਪਟਰ ਨਹੀਂ, ਫੇਰ ਕਹਿੰਦੇ ਦੋ ਤਿੰਨ ਕਿਲੋਮੀਟਰ ਹੀ ਦੂਰ ਹੁੰਦਾ, ਪੱਧਰੀ ਜਗ੍ਹਾ ਏ।
ਪਰ ਚਲੋ ਐਂ ਤਾਂ ਭਲਾ ਮਾਲਕ ਰੱਖੇ, ਮਾਲਕ ਯਾਰ ਅਸੀਂ ਕਰਨੇ ਕਰਾਣੇ ਵਾਲੇ ਕੌਣ ਆ, ਅਸੀਂ ਮੰਮੀ ਨੂੰ ਲਿਜਾਣੇ ਵਾਲੇ ਕੌਣ ਆ, ਹੈ ਮੰਮੀ?
ਬਾਬਿਆਂ ਨੇ ਆਪੇ
ਹਾਂ,
ਜੇ ਮਾਲਕ ਨੇ ਕਰਤੀ ਕਿਰਪਾ,
ਖਿੱਚ ਪਾਉਣੀ ਆ।
ਪਰਮਾਤਮਾ ਨੇ ਹੁਕਮ ਕਰਨਾ, ਹੁਣ ਵੀ ਉਹਨੇ ਕਰਿਆ, ਹੁਣ ਵੀ ਮਹਾਰਾਜ ਨੇ ਹੁਕਮ ਕਰਿਆ ਭਾਈ।
ਜੇ ਹੁਕਮ, ਜੇ ਹੁਕਮ, ਹਾਂ ਹੁਣ ਵੀ ਉਹਨਾਂ ਨੇ ਹੀ ਕਰਿਆ, ਜੇ ਹੁਕਮ ਕਰਤਾ ਮੰਮੀ ਮਹਾਰਾਜ ਨੇ, ਲੈ ਤੈਨੂੰ ਐਤਕੀ ਹੇਮਕੁੰਟ ਸਾਹਿਬ ਘੁਮਾ ਦੇਣਾ।
ਹਾਂ
ਮੈਂ ਤਾਂ ਜਾਇਆ ਹੇਮਕੁੰਟ ਸਾਹਿਬ ਦੋ ਕੁ ਵਾਰ, ਪਰ ਉੱਥੇ ਤਾਂ ਬਾਈ ਆਏ ਆ ਵੀ ਕਹਿ ਲੋ ਵੀ ਬੰਦਾ ਭੁੱਲੇ ਜਾਂਦਾ ਵੀ ਪਿੱਛੇ ਵੀ ਸਾਡਾ ਕੋਈ ਵੱਸਦਾ।
ਹਾਂ
ਉੱਥੇ ਨਾ ਰੇਂਜ ਨਹੀਂ ਹੈਗੀ, ਫੋਨ ਫੋਨਾਂ ਦਾ ਕੰਮ ਕੁੰਮ ਨਿਬੜ ਜਾਂਦਾ ਮੰਮੀ, ਸਾਰਾ ਫੋਨ ਹੀ ਚੱਲਦੇ, ਨਾ ਕਿਸੇ ਦੀ ਟੈਨਸ਼ਨ ਨਾ ਵਾਸਤੇ, ਨਾ ਕਿਸੇ ਦਾ ਆਉਣਾ ਫੋਨ, ਨਾ ਕਿਸੇ ਨੂੰ ਜਾਣਾ।
ਹਾਂ, ਟੈਨਸ਼ਨ ਨਹੀਂ।
ਪਰ ਨਜ਼ਾਰੇ ਲਓ ਐਨ ਮਹਾਰਾਜ ਦੇ ਦਰਸ਼ਨ ਕਰੋ ਤਸੱਲੀ ਨਾਲ।
ਬਸ ਮੈਂ ਅਰਦਾਸ ਕਰਤੀ, ਬਾਬੇ ਕਹਿੰਦੇ ਥੋੜਾ ਟਾਈਮ ਰੁਕ ਜਾ, ਸਿਖਰ ਤੱਕ ਹੈਲੀਕਾਪਟਰ ਭੇਜਾਂਗੇ ਅਸੀਂ।
ਹਾਂ ਅੱਛਾ ਠੀਕ ਆ, ਚਲੋ ਮਾਲਕ ਰੱਖੇ ਸੁੱਖ ਭਾਈ, ਤੇਰੇ ਕਹੇ ਵੇ ਬੋਲ ਪੂਰੇ ਹੋ ਜਾਣ।
ਦੇਖਿਓ। ਹੂੰ
ਵਾਹਿਗੁਰੂ। ਲੈ ਵੀ ਇੱਕ ਤਾਂ ਹੁਣ ਤੁਹਾਨੂੰ ਕਿਆ ਦੱਸੀਏ ਜੀ, ਤੇ ਨੀਂਦ ਆ ਰਹੀ ਆ, ਨੀਂਦ ਜਦ
ਕਿਆ ਦੱਸਣਾ? ਮੈਂ ਤਾਂ ਸੁਣਿਆ ਕਹਿੰਦੇ ਕਿ ਤੈਨੂੰ ਚਾਹ ਤੁਹਾਨੂੰ ਕਿਆ ਦੱਸੀਏ।
ਨੀਂਦ ਹੂੰ
ਆਪਾਂ ਫਟਾਫਟ ਹੁਣ ਪਤਾ ਕੀ ਕਰਨਾ ਹੈ? ਫਟਾਫਟ ਇੱਥੇ ਤੇ ਹੁਣ ਬੱਸਾਂ ਖੜੀਆਂ ਹੋਣਗੀਆਂ ਫਰੀ ਸੇਵਾ ਵਾਲੀਆਂ ਉੱਥੇ ਤੱਕ, ਆਪਣੇ ਹਜੂਰ ਸਾਹਿਬ ਤੱਕ।
ਹਾਂ ਹਾਂ
ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਇਹ ਤਾਂ ਵੀ ਟ੍ਰੇਨ ਲੇਟ ਆ, ਉਹਦੇ ਪਰ ਬੈਠ ਜਾਣਾ ਫਟਾਫਟ ਰੂਮ ਲੈ ਕੇ।
ਹੂੰ ਹਾਂ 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 ਹੂੰ ਹੂੰ
ਇਹਨਾਂ ਨੂੰ ਇੱਕ ਅੱਧਾ ਜਾਣਾ, ਤੁਸੀਂ ਨਹਾਉਣ ਲੱਗ ਜਿਓ, ਮੰਮੀ ਤੁਸੀਂ ਨਹਾ ਲਿਓ, ਜਾਂ ਨੂੰ ਆਪਾਂ ਭੱਜ ਕੇ ਟਿਕਟ ਲਵਾਂਗੇ, ਦੋਵੇਂ ਜਾਣੇ ਭੱਜ ਕੇ ਜਾ ਕੇ ਟਿਕਟ ਲੈ ਕੇ ਆਵਾਂਗੇ, ਪਤਾ ਲੱਗ ਜੂਗਾ ਉਸ ਹਿਸਾਬ ਨਾਲ।
ਹਾਂ ਠੀਕ ਠੀਕ ਆ। ਬੈਗ ਬੂਗ ਹੁਣ ਸਾਰੇ ਕੱਢ ਲਏ, ਦੇਖ ਲਓ ਕੋਈ ਸਮਾਨ ਰਹਿ ਨਾ ਜਾਵੇ।
ਹਾਂਜੀ। ਨਹੀਂ ਜੀ ਨਹੀਂ,
ਮੇਰੇ ਉੱਪਰ ਉਹ ਲੈਣੀ ਕਿੱਟ ਕਿੱਟ।
ਲੈ ਮੈਂ ਸਵਾਰਾਂ ਤੇਰੀ ਜਿੱਪ, ਲਿਆ ਫੜ, ਮੈਂ ਦੇਖਦਾ।
ਦੇਖੋ ਤਾਂ
ਰੁਕ ਜਾ, ਥੋੜੀ ਜਿਹੀ ਹੋਣੇ ਵਾਲੀ ਆ।
ਲਿਆ ਪੁੱਤ ਇੱਕ ਮਿੰਟ ਲਿਆ, ਮੈਂ ਸਵਾਰਦਾ। ਛੱਡ ਛੱਡ ਤਾਂ ਸਹੀ, ਇੱਕ ਮਿੰਟ ਲਾਉਣਾ ਮੈਂ।
ਇਹਨੂੰ ਫੜ ਕੇ ਰੱਖਣਾ ਪੈਣਾ ਆ। ਪੈ ਸ਼ਾਇਦ ਪੈ ਗਈ, ਇੱਥੇ ਖੁੱਲ ਗਈ ਇੱਧਰ ਵਾਲੀ।
ਇੱਕ ਪਾਸੇ ਤੇ ਪੈ ਗਈ ਲਿਆ, ਖੜ ਜਾ ਇੱਕ ਮਿੰਟ, ਮੈਂ ਸਵਾਰ ਦਿੰਦੀ ਹੁਣ ਦੇਖ। ਲੈ ਭਾਈ ਮਹਾਰਾਜ ਰੱਖੇ ਸੁੱਖ। ਇਹ ਨਿਕਲ ਗਈ, ਟੁੱਟੀ ਨਹੀਂ ਹੈਗੀ।
ਇਹਨੂੰ ਨਾ ਸਿਊਣ ਮਰਵਾ ਲਈ ਉੱਥੇ।
ਸ਼ੂ ਨਹੀਂ ਵੱਜਣੀ, ਪੈ ਜਾਣੀ ਆ ਚੀਜ਼ ਥੱਲੇ
ਨਹੀਂ ਨਹੀਂ,
ਉਹ ਤਾਂ ਸਿਉਣੇ ਵੱਜਣੀ ਇਹਨੂੰ ਫਿਰ।
ਥੱਲੇ ਤੇ
ਪਾਓ ਆ ਕੇ ਸਿਊਣ ਮਰਵਾ ਲੂੰਗੇ, ਖੁੱਲ ਨਾ ਜਾਵੇ ਫੇਰ।
ਆ ਥੱਲੇ ਤੇ ਉਹ ਥੱਲੇ ਖੁੱਲੇ ਸਹੀ ਹੈ।
ਹੂੰ
ਕਰਨ ਆ ਫੜ ਇਹਦੇ ਇਹਦੇ ਵਿੱਚ ਆ ਫੜ,
ਤੈ ਭਰਨਾ ਭਰਨਾ ਉਹੀ ਸਟਾਈਲ ਨਾਲ ਬੰਨਿਆ ਪਿੱਛੇ ਤੇ ਕਰਨਾ ਫੜ
ਇਹਨੂੰ ਫੜ ਕੇ ਰੱਖ ਥੱਲੇ ਤੇ। ਹੈ ਹਾਂ, ਦੋਨਾਂ ਨੂੰ ਫੜ ਲਾ।
ਦੋਨਾਂ ਨੂੰ ਫੜ ਲਿਆ, ਫੜ ਲਿਆ।
ਲੈ ਭਾਈ
ਲਓ,
ਪੈ ਗਈ।
ਵਾਹ ਟੇਸੀ ਜੀ।
ਇਹ ਮੈਂ ਕਰਿਆ ਲੋਟ, ਜੁਗਾੜ ਕਰਿਆ।
ਅੱਛਾ ਬੰਨੀ ਵੀ ਆ, ਮੈਂ ਕਿਹਾ ਪਤਾ ਨਹੀਂ ਵਿੱਚੇ ਆ ਗਈ। ਲੈ ਹੁਣ ਇਹਨੂੰ ਨਾ ਫਿਲਹਾਲ ਯਾਰ ਅੱਗੇ ਪਿੱਛੇ ਹੋ ਗਈ ਥੋੜੀ ਜੀ, ਚੱਲ ਕੋਈ ਗੱਲ ਨਹੀਂ।
ਬੰਦ ਰੱਖਣਾ। ਕੋਈ ਨੀ।
ਕੋਈ ਨਾ, ਇੰਨੇ ਸਾਰ ਲੋ।
ਮਾੜਾ ਜਿਹਾ ਹੁਣ ਹਾਂ ਇਹ ਆ ਵੀ ਹੁਣ ਮੇਨ ਹੁਣ ਵੀ ਇਹਨੂੰ ਨਾ ਇੱਥੇ ਕੁਝ ਬੰਨਣਾ ਪੈਣਾ, ਨਹੀਂ ਨੇ ਫੇਰ ਖੁੱਲ ਜਾਣਾ ਜੈਸਮੀਨ, ਖੁੱਲ ਜਾਣੀ ਬੁੱਗੇ।
ਨਾ ਆਏ ਨਹੀਂ ਹੁੰਦੀ। ਆ ਦੇਖੋ ਯਾਰ, ਜਾਂ ਥੱਲੇ ਇਹਨੂੰ ਢੇੜੂਗੇ ਆਏ ਨੀ ਖੁੱਲਦੀ, ਜੇ ਢੇੜੂਗੇ ਨਾ ਤਾਂ ਖੁੱਲੂਗੀ ਥੱਲੇ ਤੇ ਮੁਸ਼ਕਿਲ।
ਚੱਲ ਫੇਰ ਹੁਣ ਆਪਾਂ ਸਾਰ ਲੈਂਦੇ ਆ ਇਹਨੂੰ, ਰੂਮ 'ਚ ਜਾ ਕੇ ਕਰਦੇ ਆ ਸੈੱਟ, ਠੀਕ ਆ। ਲਓ ਜੀ, ਦਸਵੀਆਂ ਤਾਂ ਆ ਵੀ ਬੰਨੀ ਵੀ ਕਹੀਂ ਕਿਹੜੀ ਆਉਂਦੀ ਆ।
ਡਾਇਪਰ ਕਦ ਕੋ ਬਦਲਿਆ ਤਾਂ
ਇਹ ਥੱਲੇ ਦੀ ਆ।
ਡਾਈਪਰ ਇਹਦਾ ਉਹੀ ਜਦੇ ਇਹਦਾ ਦੋ ਢਾਈ ਕੁ ਵਜੇ ਜਦ ਮੈਂ ਆਪਣੇ ਹਾਂ ਹਾਂ ਉੱਥੇ ਬਦਲ ਲਿਓ ਫਿਰ।
ਮੈਂ ਆ ਸਵੇਰ ਬਦਲ
ਆ ਦੇਖੋ ਡੱਬਾ ਸੀ।
ਵਾਹਿਗੁਰੂ। ਬਾਈ ਗੱਲ ਪਤਾ ਕਿਆ, ਮੇਰਾ ਮੈਂ ਤੁਹਾਨੂੰ ਆਪਣੇ ਸਰੀਰ ਦਾ ਦੱਸਦਾ, ਮੈਂ ਨਹਾਏ ਬਗੈਰ ਨਹੀਂ ਜੀ ਰਹਿ ਸਕਦਾ।
ਪਤਾ ਕਿਆ ਗੱਲ ਹੈ, ਮੈਂ ਤੁਹਾਨੂੰ ਦੱਸਦੀ ਆ।
ਪਰ ਮੈਂ ਹੁਣ ਫਸਿਆ ਬੈਠਾ ਉਰੇ, ਮੈਂ ਉਰੇ ਮੈਂ ਉਰੇ ਨਹਾ ਲੈਣਾ ਤਾਂ ਉਰੇ ਵਾਲੇ ਡੱਬੇ ਵੀ ਨਾ ਇਹਨਾਂ ਨੇ ਜਿਹੜੇ ਬਾਥਰੂਮਾਂ 'ਚ ਰੱਖੇ ਵੇ, ਉਹਨਾਂ ਨੂੰ ਸਾਲੀਆਂ ਚੈਨਾਂ ਪਾਈਆਂ ਹੋਈਆਂ, ਉਹ ਵੀ ਇੰਨਾ ਕਿ ਚੱਕ ਹੁੰਦਾ ਡੱਬਾ ਉਹਦੇ ਉੱਪਰ ਜਾਂਦਾ ਨਹੀਂ। ਨਹੀਂ ਤਾਂ ਮੈਂ ਨਹਾ ਲੈਣਾ ਦਾ। ਔਰ ਸਾਬਣ ਸਾਬਣ ਹੈਗਾ ਤਾਂ ਸਾਡੇ ਕੋਲ,
ਥੱਲੇ ਬਹਿ ਕੇ ਨਹਾ ਲੈਂਦੇ।
ਨਹੀਂ ਨਾ ਹੁੰਦਾ ਕਰਨਾ ਤਾਂ।
ਉੱਥੇ ਜਗ੍ਹਾ ਹੀ ਨਹੀਂ ਹੈ ਨਹਾਣੇ ਨੂੰ,
ਜਗ੍ਹਾ ਹੀ ਨਹੀਂ ਹੈਗੀ ਯਾਰ। ਮੈਂ ਤਾਂ ਤੰਗ ਹੋਇਆ ਪਿਆ, ਮੈਂ ਤਾਂ ਬੜਾ ਔਖਾ।
ਹਮ,
ਜਗ੍ਹਾ ਹੀ ਨਹੀਂ ਹੈ ਉੱਥੇ ਤਾਂ। ਬਾਹਰ
ਚਲੋ ਕੋਈ ਨਾ, ਹੁਣ ਪਹੁੰਚ ਕੇ ਹੁਣ ਪਾਇਓ।
ਆਹੀ ਕੱਪੜੇ ਪਾਏ ਹੋਏ ਆ ਜੀ ਪਰਸੋਂ ਦੇ, ਪਰ ਹੁਣ ਕਰੀਏ ਕਿਆ, ਮਜਬੂਰੀ
ਬਾਥਰੂਮ ਮਸੋਂ ਬੈਠ ਹੁੰਦਾ ਉੱਥੇ ਤਾਂ।
ਕੁਛ ਪਤਾ ਕਿਆ ਗੱਲ ਆ, ਉਹੋ ਜੀ ਨੀਂਦ ਨਹੀਂ ਹੈਗੀ ਜਿਹੇ ਜੀ ਘਰ ਨੀਂਦ ਹੁੰਦੀ ਆ।
ਜਿਹੜੀ ਹੁੰਦੀ। ਹਾਂ ਉਹ ਤਾਂ ਹੈ।
ਬੈੱਡ ਉਹ ਕੁਛ ਹੈ। ਹੁਣ ਬੈੱਡ ਵੀ ਭਾਲਦਾ ਹੋਣਾ, ਕਿੱਥੇ ਗਿਆ ਰਵਿੰਦਰ ਸਿੰਘ, ਆਇਆ ਨੀ।
ਹਾਂ ਤੇ ਭਾਈ ਅਲੱਗ ਜੇ ਘਰ ਸਾਨੂੰ ਲਾਗੇ ਦੇਖਣ, ਆਖਿਆ ਗੰਨਾ ਖੜਾ ਗੰਨਾ, ਤੇ ਖੇਤੀ ਖੂਤੀ ਤਾਂ ਭਾਈ ਸੋਹਣੀ ਲੱਗਦੀ ਹੈ ਇੱਧਰ ਮੈਨੂੰ। ਤੇ ਦੇਖਦੇ ਆ ਜੀ, ਬਾਕੀ ਹੁਣ ਤੁਹਾਨੂੰ ਵੀ ਦਿਖਾਵਾਂਗੇ ਨਾਲ ਦੀ ਨਾਲ ਖੇਤੀ ਕਿਵੇਂ ਦੀ ਆ ਹਨਾ। ਮੈਂ ਦੇਖਦਾ ਵੈਸੇ ਉੱਥੇ ਜਾ ਕੇ ਗੇਟ ਕੋਲ ਦਿਖਾਨਾ ਤੁਹਾਨੂੰ ਖੇਤੀ ਉਰੇ ਦੀ। ਕੋਈ ਸਟੇਸ਼ਨ ਆ ਗਿਆ, ਹੌਲੀ ਹੋ ਗਈ ਟ੍ਰੇਨ।
ਜੀਜੂ, ਉੱਪਰ ਤੇ ਉਹ ਚੱਕਣਾ ਮੇਰਾ ਆਏ ਤੇ ਬੈਗ।
ਕਿਆ ਪੁੱਤ?
ਕੋਈ ਨਹੀਂ, ਚੱਕ ਲਈ, ਯਾਦ ਰੱਖਿਓ।
ਹੈਂਡ ਬੈਗ ਲੈ ਚੱਕੇ ਲਈਏ, ਭੁੱਲ ਨਾ ਜਾਈਏ ਯਾਰ ਐਵੇਂ।
ਹੋਰ ਕੁਛ ਹੈਗਾ ਪਾਈਪ ਧਿਆਨ ਨਾਲ ਮੇਰਾ?
ਇੱਕ ਮਿੰਟ, ਇੱਕ ਮਿੰਟ, ਬੱਲਾ ਬੱਲਾ ਕਰਨੇ ਆ। ਕੁਰਕੁਰੇ ਕੁਰਕੁਰੇ, ਨਮਕੀਨ ਨਮਕੀਨ। ਲੈ ਵੀ ਜਵਾਨਾ, ਫੜ ਹੋਣਾ ਬੈਗ।
ਹੋਰ ਕੋਈ ਸਮਾਨ ਤਾਂ ਨਹੀਂ ਹੈਗਾ ਹੋਰ?
ਹੋਰ ਨਹੀਂ ਕੁਝ ਵੀ ਹੈਗਾ,
ਲਓ ਜੀ
ਬਾਬਾ ਜੀ ਦੇ
ਆ ਨਮਕੀਨ ਆ।
ਰਵਿੰਦਰ ਸਿੰਘ,
ਟੋਪੀਆਂ ਦੇ ਲਿਫਾਫ ਉਹ ਤੇ ਲਿਫਾਫ ਨਹੀਂ
ਪਹੁੰਚ ਗਏ ਨਾ?
ਚਲੋ ਨਿਆਣਾ ਏ ਥੋੜਾ ਜਿਹਾ। ਲਓ ਭਾਈ, ਹੋ ਗਿਆ ਆਪਣਾ ਸਾਰਾ ਕੰਮ ਓਕੇ।
ਰੱਬ ਤੇਰੇ ਕਹਿੰਦੇ ਜਿੱਥੇ ਤੂੰ ਪਿਆ ਉੱਥੇ ਤਾਂ ਨਹੀਂ ਕੁਛ।
ਕਿੱਥੇ ਮੈਂ ਵੀ? ਨਾ ਨਾ, ਮੈਂ ਤਾਂ ਦੇਖ ਕੇ ਸਾਰਾ ਕੁਝ ਲੈ ਕੇ ਹੀ ਉਤਰਿਆ ਤਾਂ ਮੈਂ ਤਾਂ।
ਸਾਢੇ ਅੱਠ, ਸਾਢੇ ਅੱਠ ਵਜੇ ਦਾ ਦੱਸਦਾ ਇਹ ਟਾਈਮ।
ਕਿਆ ਬੱਲਾ ਬੱਲਾ, ਸਾਢੇ ਅੱਠ?
ਆ ਦੇਖ ਲਓ, ਅੱਠ ਪੈਂਤੀ ਲਓ।
ਉਹ ਇੱਥੇ ਮੈਂ ਮੁੰਡੇ ਜੇ ਨੂੰ ਪੁੱਛਿਆ ਤਾਂ ਉਹ ਤਾਂ ਕਹਿੰਦਾ ਬਾਈ ਸਾਢੇ ਛੇ ਵਜੇ।
ਪਹਿਲਾਂ ਦੱਸਦਾ ਤਾਂ ਸੱਤ ਸਤਾਰਾਂ, ਟਾਈਮ ਬਦਲੀ ਜਾਂਦਾ ਹੈ।
ਉਹ ਯਾਰ ਰੁਕਦੀ ਉਹ ਬਹੁਤ ਆ ਟ੍ਰੇਨ, ਫੇਰ ਰੁਕ ਗਈ। ਲੈ ਦੱਸ।
ਮਤਲਬ ਜਿਹੜਾ ਕਿਆ ਕਹਿੰਦੇ, ਡਰਾ- ਜਿਹੜਾ ਡਰਾਈਵਰ ਆ, ਉਹਨੂੰ ਨੀ- ਉਹਨੂੰ ਨੀਂਦ ਦੇ ਬੁੱਲੇ ਆਉਂਦੇ ਆ, ਉਸ ਤੋਂ ਬਾਅਦ ਸੋ ਜਾਂਦਾ ਹੈ, ਉਸ ਤੋਂ ਬਾਅਦ ਉੱਠ ਜਾਂਦਾ।
ਭਵਾਨੀ ਜੰਕਸ਼ਨ, ਭਵਾਨੀ ਜੰਕਸ਼ਨ ਕੋਲ। ਆ ਦੇਖੋ ਇੱਧਰ ਅੱਠ ਪੈਂਤੀ।
ਓਹੋ ਯਾਰ, ਬੜਾ ਕੰਮ ਖਰਾਬ ਆ।
भैया, कितने के बजे पहुंचेगी नांदेड़ साहब?
बोले मैडम, वो थोड़ी देर में पहुंच जाएंगे।
नहीं, यहाँ पर आठ आठ पैंतीस दस रहे हैं।
आधे पौने घंटे में पहुंच जाएगा।
ਅੱਧੇ ਪੌਣੇ ਘੰਟੇ 'ਚ। ਠੀਕ ਆ, ਠੀਕ ਆ।
ਸਾਢੇ ਛੇ, ਸਾਢੇ ਸੱਤ, ਨਹੀਂ, ਸੱਤ ਚਾਲੀ ਨਹੀਂ ਸਮਝ ਲਓ ਘੰਟਾ ਬਣ ਗਿਆ।
ਬੜਾ ਲੇਟ ਹੋ ਗਿਆ। ਹੂੰ ਘੰਟਾ ਦਾ ਹਜੇ ਹੋਏ ਆ ਫੇਰ ਤਾਂ ਫੇਰ ਮੈਨੂੰ ਲੱਗਦਾ ਜੈਸਮੀਨ ਉਹ ਬੱਸ ਆਪਣੀ ਲੰਘ ਜਾਣੀ ਹਨਾ, ਜਿਹੜੀ ਉੱਥੇ ਲੋਕਲ ਗੁਰਦੁਆਰਾ ਸਾਹਿਬ 'ਚ ਮੱਥਾ ਟਿਕਾਉਂਦੀ ਆ।
ਚਲੋ ਦੇਖਦੇ ਹਾਂ ਬਾਬੇ ਕੀ ਕਹਿੰਦੇ।
ਦੇਖਦੇ ਆ ਭਾਈ, ਜੋ ਮਾਲਕ ਦੀ ਮਨਜ਼ੂਰੀ ਹੋਈ। ਤੇ ਆਪਣੇ ਨੀਚੇ ਕਰਨ ਪੁੱਤ, ਐਂ ਕਰ, ਇੱਕ ਵਾਰ ਸਾਰੀਆਂ ਸੀਟਾਂ ਦੇ ਨੀਚੇ ਦੇਖ, ਕੋਈ ਸਮਾਨ ਤਾਂ ਨਹੀਂ ਗਿਰਿਆ ਵਾ।
ਗੁਰਦੁਆਰਾ ਸਾਹਿਬ ਹੋਣਾ ਇੱਥੇ ਹੈ, ਕਿਸਾਨ ਸਾਹਿਬ ਲੱਗਦਾ।
ਹੂੰ ਕਰਨ ਮੇਰੇ ਸ਼ੂਜ਼ ਕੱਢਦੀ ਵੀਰ
ਇੱਕ
ਬੂਟ ਉਹ
ਬਣ ਕੇ।
ਸ਼ੂਜ਼ ਕੱਢ ਦੇ ਇੱਕ ਤਾਂ, ਬਾਕੀ ਹੋਰ ਵੀ ਨੀਚੇ ਦੇਖ ਲਓ ਸਮਾਨ, ਕਿਉਂਕਿ ਐਂ ਦੋ ਦਿਨ ਦੇ ਹੁਣ ਟਰੇਨ ਦੇ ਵਿੱਚ ਆ, ਕਈ ਵਾਰ ਕੋਈ ਸਮਾਨ ਸਮੂਨ, ਹੈੱਡਫੋਨ ਜਾਂ ਕੁਝ ਹੋਰ, ਚਾਰਜਰ ਵਗੈਰਾ। ਜੈਸਮੀਨ ਉਹ ਚਾਰਜਰ ਤਾਰ ਕੇ ਪਾ ਲੈ।
ਹੈ ਨਹੀਂ
ਮੈਂ ਹੀ ਰੱਖਿਆ ਵਾ ਉਹ, ਹਜੇ ਰੁਕ ਜੋ, ਚਾਰਜ ਲੱਗਿਆ ਵਾ ਪਾਵਰ ਬੈਂਕ।
ਜੀਜੂ, ਹੈ ਨਹੀਂ, ਇੱਧਰ ਵੀ ਨਹੀਂ, ਇੱਧਰ ਵੀ ਨਹੀਂ, ਉੱਧਰ ਵੀ ਨਹੀਂ, ਉੱਧਰ ਵੀ ਨਹੀਂ, ਬੂਟ ਬਸ।
ਪਾਵਰ ਬੈਂਕ ਚਾਰਜਰ। ਠੀਕ ਆ। ਪੁਰਨਾ ਪਹੁੰਚ ਗਏ ਜੀ ਅਸੀਂ, ਪੁਰਨਾ। ਹਾਂ, ਦੇਖਦੇ ਹਾਂ ਹੁਣ ਇੱਥੋਂ ਕਿੰਨਾ ਕੁ ਟਾਈਮ ਲੱਗਦਾ ਹਜੇ। ਟ੍ਰੇਨ ਯਾਰ ਰੁਕਦੀ ਬਹੁਤ ਆ, ਥੋੜ੍ਹੀ ਜਿਹੀ ਅੱਗੇ ਜਾਂਦੀ ਜਦੇ ਰੁਕ ਜਾਂਦੀ, ਥੋੜ੍ਹੀ ਜਿਹੀ ਅੱਗੇ ਜਾਂਦੀ ਜਦੇ ਰੁਕ ਜਾਂਦੀ ਆ। ਹੁਣ ਹਜੇ ਤੁਰੇ ਸੀਗੇ, ਪੰਦਰਾਂ ਕੁ ਮਿੰਟ ਹੋਏ ਆ, ਪੰਦਰਾਂ ਕੁ ਮਿੰਟ ਅੱਗੇ ਆ ਕੇ ਫੇਰ ਰੁਕ ਗਈ।
ਸਲੀਪਰ
ਕਿਆ ਕਰ ਸਕਦੇ ਆ। ਆਹ ਡਿਊਟੀਆਂ ਲੱਗੀਆਂ ਹੋਈਆਂ ਇਹਨਾਂ ਦੀਆਂ ਜਵਾਨਾਂ ਦੀਆਂ, ਮੈਨੂੰ ਲੱਗਦਾ ਪਾਣੀ ਪੂਣੀ ਭਰਨਾ ਭਾਈ ਜਿਹੜਾ ਟੈਂਕੀਆਂ 'ਚ
ਛੱਡਦੇ ਆ ਪਾਣੀ ਉੱਥੇ।
ਪਾਣੀ ਭਰਦੇ ਆ ਇਹ ਟ੍ਰੇਨ ਵਿੱਚ, ਜਿਹੜੀਆਂ ਟੈਂਕੀਆਂ ਫੁੱਲ ਹੋ ਰਹੀਆਂ ਪਾਣੀ ਦੀਆਂ, ਜਿਹੜਾ ਅੰਦਰ ਯੂਜ਼ ਹੁੰਦਾ ਪਾਣੀ ਟ੍ਰੇਨ ਦੇ ਵਿੱਚ। ਤੇ ਲਾਈਟਾਂ ਲੂਟਾਂ ਬੜੀਆਂ ਸੋਹਣੀਆਂ ਲਾਈਆਂ ਵੀਆਂ ਹੈ ਸਾਰੇ ਸਟੇਸ਼ਨ ਪਰੇ। ਚਲੋ ਦੇਖਦੇ ਆ ਕਦੋਂ ਪਹੁੰਚਾਉਂਦੀ ਹੈ ਜੀ ਟ੍ਰੇਨ। ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਹੁਣ ਅਗਲੇ ਬਲੌਗ 'ਚ। ਅਗਲੇ ਬਲੌਗ ਵਿੱਚ ਉਤਾਰੂਗੀ ਇਹ ਜਾ ਕੇ ਮੈਨੂੰ ਲੱਗਦਾ, ਇਸ ਬਲੌਗ ਵਿੱਚ ਤਾਂ ਨਹੀਂ ਉਤਾਰਦੀ। ਹੂੰ ਹਜੇ ਵੀ ਲੱਗ ਜਾਣਾ ਕਹਿੰਦੇ ਘੰਟਾ ਕੁ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।